अब लोग कहते हैं किडनी बेचनी पड़ेगी तो जाके इसकी टिकट आएगी।
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਹੁੰਦਾ। ਇਵੈਂਟ ਕੰਪਨੀਆਂ ਬਕਵਾਸ ਜ਼ਿਆਦਾ ਕਰਦੀਆਂ, ਗੱਪਾਂ ਜ਼ਿਆਦਾ ਹੁੰਦੀਆਂ, ਕੁਝ ਨਹੀਂ ਹੁੰਦਾ। ਬਹੁਤ ਚੀਜ਼ਾਂ ਚੱਲਦੀਆਂ। ਦੇਖੋ, ਇਵੈਂਟ ਕੰਪਨੀਆਂ ਕੋਲ ਹੁੰਦਾ ਸੈਟਅਪ, ਉਹ ਪਹਿਲਾਂ ਆਪ ਹੀ ਟਿਕਟਾਂ ਚੱਕ ਲੈਂਦੇ ਆ, ਫਿਰ ਕਹਿ ਦਿੰਦੇ ਆ ਉਸ ਟਿਕਟਾਂ ਤਾਂ ਮਿਲਦੀਆਂ ਨਹੀਂ। ਐਦਾਂ ਦਾ ਕੁਝ ਨਹੀਂ, ਬਾਅਦ ਚ ਫ੍ਰੀ ਵੀ ਵੰਡਦੇ ਫਿਰਦੇ ਹੁੰਦੇ ਆ। Don't go. ਉਹ ਮੈਨੂਅਲ ਜ਼ਿੰਦਗੀ ਵਧੀਆ ਹੁੰਦੀ ਹੈ। ਹਾਂ, ਗੱਪਾਂ ਵਾਲੀ ਜ਼ਿੰਦਗੀ ਬਹੁਤ ਚਿਰ ਨਹੀਂ ਚੱਲਦੀ। ਬੰਬੇ 'ਚ ਕੀ ਹੈ, ਪੀਆਰਓ ਸਿਸਟਮ ਬਹੁਤ ਹੈ। ਬੰਬੇ 'ਚ ਤੁਸੀਂ ਜਦੋਂ ਦੇਖੋਗੇ ਆਰਟਿਸਟਾਂ ਦੇ ਏਅਰਪੋਰਟ ਤੇ ਉਤਰਿਆ, ਸਪੌਟ ਕਰਿਆ, ਰੋਟੀ ਖਾਣ ਗਿਆ, ਉਹ 2-3 ਸਾਲ ਬਾਅਦ ਉਹ ਫਿਰ ਲੱਭਦਾ ਨਹੀਂ ਵਿਚਾਰਾ, ਉਹ ਕੰਮ ਲੱਭਦਾ ਫਿਰਦਾ ਹੁੰਦਾ, ਫਿਰ ਕੋਈ ਕੈਮਰੇ ਵਾਲਾ ਫੋਟੋ ਨਹੀਂ ਖਿੱਚਦਾ। ਸਾਡੇ ਰੀਜਨ ਦਾ ਹੋਰ ਸਿਸਟਮ ਹੈ। ਇੱਥੇ ਜਿਹੜਾ ਬੰਦਾ ਦਿਲ ਤੇ ਚੜ ਗਿਆ, ਉਹ ਉਦੋਂ ਤੱਕ ਚੜਿਆ ਰਹੂਗਾ ਜਦ ਤੱਕ ਆਖਰੀ ਸਾਹ ਹੈ। ਇਹ ਫਰਕ ਹੁੰਦਾ ਬਸ ਸਟੇਟ ਦਾ। ਬਿਲਕੁਲ ਬਿਲਕੁਲ, ਆਰਟ ਕਿਸੇ ਦਾ ਮੁਹਤਾਜ ਨਹੀਂ ਹੁੰਦਾ। ਔਰ ਦੁਨੀਆ ਦੇ ਜਿੰਨੇ ਵੱਡੇ ਲੇਖਕ ਤੁਸੀਂ ਨਿਕਲੇ ਹੋਏ ਨਾ, ਉਹ ਬਗਾਵਤ ਚੋਂ ਨਿਕਲੇ ਆ। ਸਭ ਤੋਂ ਵੱਧ ਲਿਟਰੇਚਰ ਤੁਸੀਂ ਪੜ੍ਹਦੇ ਹੋ ਜਦੋਂ ਨਾ ਭਾਰਤ 'ਚ ਜਿਹਨੇ ਪ੍ਰਭਾਵਿਤ ਕੀਤਾ, ਉਹ ਸਾਡੇ ਜਰਮਨ ਜਾਂ ਰਸ਼ੀਅਨ ਆਥਰ ਸੀ। ਉਹ ਸਾਰੇ ਉਸੇ ਜ਼ਾਰਾਂ ਦੀ ਦੌੜ ਚੋਂ ਨਿਕਲੇ ਸੀ। ਔਰ ਦੂਜੀ ਗੱਲ ਇਹ ਸੀ ਵੀ ਨਹੀਂ, ਵੈਸੇ ਚਲੋ ਅਹੂਜਾ ਸਾਹਿਬ ਬੜੇ ਸਤਿਕਾਰਯੋਗ ਆ, ਬੜੇ ਪਿਆਰੇ ਆ, ਔਰ ਜਦੋਂ ਵੀ ਕਦੇ ਮਿਲਦੇ ਆ ਬਹੁਤ ਬਹੁਤ ਪਿਆਰ ਦਿੰਦੇ ਆ ਸਾਨੂੰ। ਵੱਡਿਆਂ ਦਾ ਮੈਂ ਹਮੇਸ਼ਾ ਸਤਿਕਾਰ ਕਰਦਾ, ਪਰ ਮੈਂ ਕਿਉਂਕਿ ਕਿਤਾਬਾਂ ਦਾ ਬੜਾ ਸ਼ੌਕੀਨ ਸੀ। ਰਸੂਲ ਸਾਹਿਬ ਦੀ ਇੱਕ ਕਿਤਾਬ 'ਚ ਸੀ ਕਿ ਉਹ ਨਾ ਤੁਰੇ ਜਾਂਦੇ ਸੀ ਤਾਂ ਕਿਸੇ ਨੇ ਪੁੱਛਿਆ ਵੀ ਕਿੱਥੇ ਜਾ ਰਿਹਾ? ਕਹਿੰਦਾ ਸ਼ਹਿਰ। ਕਹਿੰਦਾ ਤੈਨੂੰ ਰਾਹ ਦਾ ਪਤਾ? ਕਹਿੰਦਾ ਹਾਂ, ਮੇਰੇ ਬਾਪ ਨੇ ਬਣਾਇਆ। ਕਹਿੰਦਾ ਫਿਰ ਤਾਂ ਤੇਰੇ ਬਾਪ ਨੇ ਬਣਾਇਆ। ਉਹ ਕਹਿੰਦਾ ਫਿਰ ਮੇਰੇ ਦਿਮਾਗ 'ਚ ਇੱਕ ਗੱਲ ਖਟਕ ਗਈ ਵੀ ਅਗਲੀ ਵਾਰੀ ਆਪਣਾ ਰਾਹ ਬਣਾ ਕੇ ਜਾਊਂਗਾ। ਤੇ ਉਹਨਾਂ ਨੇ ਇੱਕ ਛੋਟੇ ਜਿਹੇ ਮੁਲਕ 'ਚੋਂ ਉੱਠ ਕੇ ਜਿਹੜੀ ਉਹਨਾਂ ਦੀ ਕਿਤਾਬ ਹੈ ਔਰ ਦੁਨੀਆ ਦੀਆਂ ਬਿਹਤਰੀਨ ਕਿਤਾਬਾਂ 'ਚ ਜਿਹੜੀਆਂ ਪਹਿਲੀਆਂ 10 ਉਹਨਾਂ 'ਚ ਆਉਂਦੀ ਹੈ। ਸੋ ਇਸ ਤਰ੍ਹਾਂ ਦਾ ਮੇਰਾ ਵਿਚਾਰ ਸੀ, ਕਿਉਂਕਿ ਮੇਰਾ ਅਸਲ 'ਚ ਗਾਉਣ ਦਾ ਜਿਹੜਾ ਪੈਟਰਨ ਸੀ ਉਹ ਨਹੀਂ ਸੀ ਜਿਹੜਾ ਸਾਡੇ ਨਾਰਥ ਇੰਡੀਆ ਰੀਜਨ 'ਚ ਗਾਉਂਦੇ ਸੀ। ਬਹੁਤ ਉੱਚੇ ਨੋਟ ਤੇ ਜ਼ਿਆਦਾ ਗਾਉਂਦੇ ਸੀ ਔਰ ਥੋੜ੍ਹੀਆਂ ਕੰਪੋਜੀਸ਼ਨਾਂ ਸੀ ਜਿਨ੍ਹਾਂ 'ਚ ਵਿਚਰਦੇ ਸੀ। ਉਹ ਮੇਰਾ ਨਹੀਂ ਸੀ ਇਹ ਖਿਆਲ, ਮੈਨੂੰ ਲੱਗਦਾ ਸੀ ਮੇਰੇ ਦਿਮਾਗ 'ਚ ਫ੍ਰੀਕੁਐਂਸੀਆਂ ਵੀ ਘੁੰਮਦੀਆਂ ਸੀ ਕਿ ਮੈਂ ਪੜ੍ਹਦਾ ਬਹੁਤ ਰਹਿੰਦਾ ਸੀ ਵੀ ਕਿੰਨੇ ਮੈਗਾ ਹਰਟਸ 'ਤੇ ਜਾ ਕੇ ਜ਼ਿਆਦਾ ਹਿੱਟ ਕਰਦਾ ਥਾਟ। ਮੈਂ ਉਸ ਵੇ 'ਚ ਕੰਮ, ਮੇਰਾ ਥਾਟ ਸਾਇੰਟੀਫਿਕ ਜ਼ਿਆਦਾ ਸੀ। ਸੋ ਮੈਨੂੰ ਲੱਗਿਆ ਨਹੀਂ, ਮੇਰਾ ਰਾਹ ਹੋਰ ਹੈ, ਮੈਂ ਅਜੇ, ਔਰ ਉਸ ਵਕਤ ਮੈਂ ਕਰਨੀ ਵੀ ਨਹੀਂ ਸੀ ਚਾਹੁੰਦਾ, ਮੈਂ ਆਨੰਦ ਲੈਣਾ ਚਾਹੁੰਦਾ ਸੀ ਜ਼ਿੰਦਗੀ ਦਾ। ਔਰ ਮੇਰੇ ਦੋਸਤ ਵੀ ਕਈ ਵਾਰੀ ਨਾਰਾਜ਼ ਹੁੰਦੇ ਸੀ ਵੀ ਕਰ ਲੈ ਯਾਰ ਰੀਲ। ਮੈਂ ਖੜ੍ਹ ਜਾਓ ਯਾਰ 2 ਸਾਲ, ਇਹ ਸਵਾਦ ਨਹੀਂ ਮਿਲਣਾ। ਔਰ ਜਿਹੜਾ ਉਹ ਆਨੰਦ ਸੀ ਘਰੋਂ ਦੂਰ ਰਹਿਣ ਦਾ, ਹੋਸਟਲ ਰਹਿਣ ਦਾ, ਉਹ ਸੱਚੀ ਨਹੀਂ ਮਿਲਦਾ ਹੁਣ ਤਾਂ। ਇਹ ਆ ਵੀ ਦਿਨ ਇੱਥੇ ਆ, ਰਾਤ ਅਮਰੀਕਾ, ਇੱਦਾਂ।
अब लोग कहते हैं किडनी बेचनी पड़ेगी तो जाके इसकी टिकट आएगी।
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਹੁੰਦਾ। ਇਵੈਂਟ ਕੰਪਨੀਆਂ ਬਕਵਾਸ ਜ਼ਿਆਦਾ ਕਰਦੀਆਂ, ਗੱਪਾਂ ਜ਼ਿਆਦਾ ਹੁੰਦੀਆਂ, ਕੁਝ ਨਹੀਂ ਹੁੰਦਾ। ਬਹੁਤ ਚੀਜ਼ਾਂ ਚੱਲਦੀਆਂ। ਦੇਖੋ, ਇਵੈਂਟ ਕੰਪਨੀਆਂ ਕੋਲ ਹੁੰਦਾ ਸੈਟਅਪ, ਉਹ ਪਹਿਲਾਂ ਆਪ ਹੀ ਟਿਕਟਾਂ ਚੱਕ ਲੈਂਦੇ ਆ, ਫਿਰ ਕਹਿ ਦਿੰਦੇ ਆ ਉਸ ਟਿਕਟਾਂ ਤਾਂ ਮਿਲਦੀਆਂ ਨਹੀਂ। ਐਦਾਂ ਦਾ ਕੁਝ ਨਹੀਂ, ਬਾਅਦ ਚ ਫ੍ਰੀ ਵੀ ਵੰਡਦੇ ਫਿਰਦੇ ਹੁੰਦੇ ਆ। Don't go. ਉਹ ਮੈਨੂਅਲ ਜ਼ਿੰਦਗੀ ਵਧੀਆ ਹੁੰਦੀ ਹੈ। ਹਾਂ, ਗੱਪਾਂ ਵਾਲੀ ਜ਼ਿੰਦਗੀ ਬਹੁਤ ਚਿਰ ਨਹੀਂ ਚੱਲਦੀ। ਬੰਬੇ 'ਚ ਕੀ ਹੈ, ਪੀਆਰਓ ਸਿਸਟਮ ਬਹੁਤ ਹੈ। ਬੰਬੇ 'ਚ ਤੁਸੀਂ ਜਦੋਂ ਦੇਖੋਗੇ ਆਰਟਿਸਟਾਂ ਦੇ ਏਅਰਪੋਰਟ ਤੇ ਉਤਰਿਆ, ਸਪੌਟ ਕਰਿਆ, ਰੋਟੀ ਖਾਣ ਗਿਆ, ਔਰ 2-3 ਸਾਲ ਬਾਅਦ ਉਹ ਫਿਰ ਲੱਭਦਾ ਨਹੀਂ ਵਿਚਾਰਾ, ਉਹ ਕੰਮ ਲੱਭਦਾ ਫਿਰਦਾ ਹੁੰਦਾ, ਫਿਰ ਕੋਈ ਕੈਮਰੇ ਵਾਲਾ ਫੋਟੋ ਨਹੀਂ ਖਿੱਚਦਾ। ਸਾਡੇ ਰੀਜਨ ਦਾ ਹੋਰ ਸਿਸਟਮ ਹੈ। ਇੱਥੇ ਜਿਹੜਾ ਬੰਦਾ ਦਿਲ ਤੇ ਚੜ ਗਿਆ, ਉਹ ਉਦੋਂ ਤੱਕ ਚੜਿਆ ਰਹੂਗਾ ਜਦ ਤੱਕ ਆਖਰੀ ਸਾਹ ਹੈ। ਇਹ ਫਰਕ ਹੁੰਦਾ ਬਸ ਸਟੇਟ ਦਾ। ਬਿਲਕੁਲ ਬਿਲਕੁਲ, ਆਰਟ ਕਿਸੇ ਦਾ ਮੁਹਤਾਜ ਨਹੀਂ ਹੁੰਦਾ। ਔਰ ਦੁਨੀਆ ਦੇ ਜਿੰਨੇ ਵੱਡੇ ਲੇਖਕ ਤੁਸੀਂ ਨਿਕਲੇ ਹੋਏ ਨਾ, ਉਹ ਬਗਾਵਤ ਚੋਂ ਨਿਕਲੇ ਆ। ਸਭ ਤੋਂ ਵੱਧ ਲਿਟਰੇਚਰ ਤੁਸੀਂ ਪੜ੍ਹਦੇ ਹੋ ਜਦੋਂ ਨਾ, ਭਾਰਤ 'ਚ ਜਿਹਨੇ ਪ੍ਰਭਾਵਿਤ ਕੀਤਾ, ਉਹ ਸਾਡੇ ਜਰਮਨ ਜਾਂ ਰਸ਼ੀਅਨ ਆਥਰ ਸੀ। ਉਹ ਸਾਰੇ ਉਸੇ ਜ਼ਾਰਾਂ ਦੀ ਦੌੜ ਚੋਂ ਨਿਕਲੇ ਸੀ। ਔਰ ਦੂਜੀ ਗੱਲ ਇਹ ਸੀ ਵੀ ਨਹੀਂ, ਵੈਸੇ ਚਲੋ ਅਹੂਜਾ ਸਾਹਿਬ ਬੜੇ ਸਤਿਕਾਰਯੋਗ ਆ, ਬੜੇ ਪਿਆਰੇ ਆ, ਔਰ ਜਦੋਂ ਵੀ ਕਦੇ ਮਿਲਦੇ ਆ, ਬਹੁਤ ਬਹੁਤ ਪਿਆਰ ਦਿੰਦੇ ਆ ਸਾਨੂੰ। ਵੱਡਿਆਂ ਦਾ ਮੈਂ ਹਮੇਸ਼ਾ ਸਤਿਕਾਰ ਕਰਦਾ, ਪਰ ਮੈਂ ਕਿਉਂਕਿ ਕਿਤਾਬਾਂ ਦਾ ਬੜਾ ਸ਼ੌਕੀਨ ਸੀ। ਰਸੂਲ ਸਾਹਿਬ ਦੀ ਇੱਕ ਕਿਤਾਬ 'ਚ ਸੀ ਕਿ ਉਹ ਨਾ ਤੁਰੇ ਜਾਂਦੇ ਸੀ ਤਾਂ ਕਿਸੇ ਨੇ ਪੁੱਛਿਆ ਵੀ ਕਿੱਥੇ ਜਾ ਰਿਹਾ? ਕਹਿੰਦਾ ਸ਼ਹਿਰ। ਕਹਿੰਦਾ ਤੈਨੂੰ ਰਾਹ ਦਾ ਪਤਾ? ਕਹਿੰਦਾ ਹਾਂ, ਮੇਰੇ ਬਾਪ ਨੇ ਬਣਾਇਆ। ਕਹਿੰਦਾ ਫਿਰ ਤਾਂ ਤੇਰੇ ਬਾਪ ਨੇ ਬਣਾਇਆ। ਉਹ ਕਹਿੰਦਾ ਫਿਰ ਮੇਰੇ ਦਿਮਾਗ 'ਚ ਇੱਕ ਗੱਲ ਖਟਕ ਗਈ ਵੀ ਅਗਲੀ ਵਾਰੀ ਆਪਣਾ ਰਾਹ ਬਣਾ ਕੇ ਜਾਊਂਗਾ। ਤੇ ਉਹਨਾਂ ਨੇ ਇੱਕ ਛੋਟੇ ਜਿਹੇ ਮੁਲਕ 'ਚੋਂ ਉੱਠ ਕੇ ਜਿਹੜੀ ਉਹਨਾਂ ਦੀ ਕਿਤਾਬ ਹੈ ਔਰ ਦੁਨੀਆ ਦੀਆਂ ਬਿਹਤਰੀਨ ਕਿਤਾਬਾਂ 'ਚ ਜਿਹੜੀਆਂ ਪਹਿਲੀਆਂ 10 ਉਹਨਾਂ 'ਚ ਆਉਂਦੀ ਹੈ। ਸੋ ਇਸ ਤਰ੍ਹਾਂ ਦਾ ਮੇਰਾ ਵਿਚਾਰ ਸੀ, ਕਿਉਂਕਿ ਮੇਰਾ ਅਸਲ 'ਚ ਗਾਉਣ ਦਾ ਜਿਹੜਾ ਪੈਟਰਨ ਸੀ ਉਹ ਨਹੀਂ ਸੀ ਜਿਹੜਾ ਸਾਡੇ ਨਾਰਥ ਇੰਡੀਆ ਰੀਜਨ 'ਚ ਗਾਉਂਦੇ ਸੀ। ਬਹੁਤ ਉੱਚੇ ਨੋਟ ਤੇ ਜ਼ਿਆਦਾ ਗਾਉਂਦੇ ਸੀ ਔਰ ਥੋੜ੍ਹੀਆਂ ਕੰਪੋਜੀਸ਼ਨਾਂ ਸੀ ਜਿਨ੍ਹਾਂ 'ਚ ਵਿਚਰਦੇ ਸੀ। ਉਹ ਮੇਰਾ ਨਹੀਂ ਸੀ ਖਿਆਲ, ਮੈਨੂੰ ਲੱਗਦਾ ਸੀ ਮੇਰੇ ਦਿਮਾਗ 'ਚ ਫ੍ਰੀਕੁਐਂਸੀਆਂ ਵੀ ਘੁੰਮਦੀਆਂ ਸੀ ਕਿ ਮੈਂ ਪੜ੍ਹਦਾ ਬਹੁਤ ਰਹਿੰਦਾ ਸੀ ਵੀ ਕਿੰਨੇ ਮੈਗਾ ਹਰਟਸ 'ਤੇ ਜਾ ਕੇ ਜ਼ਿਆਦਾ ਹਿੱਟ ਕਰਦਾ ਥਾਟ। ਮੈਂ ਉਸ ਵੇ 'ਚ ਕੰਮ, ਮੇਰਾ ਥਾਟ ਸਾਇੰਟੀਫਿਕ ਜ਼ਿਆਦਾ ਸੀ। ਸੋ ਮੈਨੂੰ ਲੱਗਿਆ ਨਹੀਂ, ਮੇਰਾ ਰਾਹ ਹੋਰ ਹੈ, ਮੈਂ ਅਜੇ, ਔਰ ਉਸ ਵਕਤ ਮੈਂ ਕਰਨੀ ਵੀ ਨਹੀਂ ਸੀ ਚਾਹੁੰਦਾ, ਮੈਂ ਆਨੰਦ ਲੈਣਾ ਚਾਹੁੰਦਾ ਸੀ ਜ਼ਿੰਦਗੀ ਦਾ। ਔਰ ਮੇਰੇ ਦੋਸਤ ਵੀ ਕਈ ਵਾਰੀ ਨਾਰਾਜ਼ ਹੁੰਦੇ ਸੀ ਵੀ ਕਰ ਲੈ ਯਾਰ ਰੀਲ। ਮੈਂ ਖੜ੍ਹ ਜਾਓ ਯਾਰ 2 ਕੁ ਸਾਲ, ਇਹ ਸਵਾਦ ਨਹੀਂ ਮਿਲਣਾ। ਔਰ ਜਿਹੜਾ ਉਹ ਆਨੰਦ ਸੀ ਘਰੋਂ ਦੂਰ ਰਹਿਣ ਦਾ, ਹੋਸਟਲ ਰਹਿਣ ਦਾ, ਉਹ ਸੱਚੀ ਨਹੀਂ ਮਿਲਦਾ ਹੁਣ ਤਾਂ। ਇਹ ਆ ਵੀ ਦਿਨ ਇੱਥੇ ਆ, ਰਾਤ ਅਮਰੀਕਾ, ਇੱਦਾਂ।
ਇਹੋ ਜਿਹੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।